ਉਹਨੂੰ ਮਨਪ੍ਰੀਤ ਉਰਫ ਜਸਨ ਜਿਹੜਾ ਹੈਗਾ ਤਾਲੀਪਿੰਡ ਦਾ ਰਹਿਣ ਵਾਲਾ ਹੈਗਾ ਅਸੀਂ ਉਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਹੁਸ਼ਿਆਰਪੁਰ ਜੇਲ੍ਹ ਚੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ ਇਹਦੀ ਪੁਛਗਿਛ ਦੇ ਵਿੱਚ ਅਸੀਂ ਇੱਕ ਦੇਸੀ ਪਿਸਟਲ ਕੱਟਾ ਜਿਹਨੂੰ ਕਹਿੰਦੇ ਤੇ 10 ਰੌਂਦ ਇੱਕ 에ਅਰ ਗਨ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਆ ਇਹਦੇ ਵਿੱਚ ਸਾਡੇ ਧਾਰੀਵਾਲ ਥਾਣੇ 'ਚ 91 ਨੰਬਰ ਮੁਕੱਦਮਾ 29824 ਨੂੰ 2554 68 ਦਾ ਇੱਕ ਪਰਚਾ ਦਰਜ ਹੋਇਆ ਸੀ ਜਿਹਦੇ ਵਿੱਚ ਵਿਕਰਮ ਭੱਟੀ ਜਿਹੜਾ ਹੈਗਾ ਸੀ ਉਹਦੇ ਕੋਲੋਂ ਇਹ ਰਿਕਵਰ ਕੀਤਾ ਸੀ ਉਹਦੀ ਫਿਰ ਪੁਸ਼ਕਿਸ਼ ਵਿੱਚ ਇਹ ਸਾਨੂੰ ਉਹਨੇ ਦੱਸਿਆ ਵੀ ਮੈਂ ਜਿਹੜਾ ਹੈਗਾ ਵਾ ਉਹਨੇ ਇੱਥੇ ਆਉਂਦਾ ਸੀਗਾ ਉਹ ਇਹਦੇ ਨਾਲ ਰਿਲੇਸ਼ਨ ਸੀਗੇ ਭੱਟੀ ਦੇ ਨਾਲ ਜਸ਼ਨ ਦੇ ਇੱਥੇ ਆਉਂਦਾ ਸੀਗਾ ਉਹਦੇ ਕੋਲੋਂ ਹੀ ਮੈਂ ਲਿਆ ਹੈਗਾ ਫਿਰ ਉਹਦੀ ਨਿਸ਼ਾਨ ਉਹਦੇ ਬਿਆਨਾਂ 'ਤੇ ਪਹਨਾਮਜਿਤ ਕੀਤਾ ਇਹਨੂੰ ਫਿਰ ਅਸੀਂ ਇਹਨੂੰ ਹੁਣ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਆਏ ਜਿੰਨੇ ਸਾਨੂੰ ਹੁਣ ਆ ਜਿਹੜਾ ਹੈਗਾ ਰਿਕਵਰ ਕਰਾਇਆ ਇਹਦੇ ਵਿੱਚ ਇਹ ਟਾਂਡੇ ਥਾਣੇ ਚ ਵੀ ਜਿਹੜਾ ਅਸੀਂ ਵੈਪਨ ਰਿਕਵਰ ਕੀਤਾ ਟਾਂਡੇ ਥਾਣੇ ਵਿੱਚ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਵਾ ਇਹ 183 ਐਫ ਆਰ 78 ਜਮੀ ਨੂੰ 109 35 ਬੀ ਐਨ ਐਸ ਦੇ ਤਹਿਤ ਇੱਕ ਪਰਚਾ ਦਰਜ ਹੋਇਆ ਜਿਹੜਾ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੈਪਨ ਕੱਟਾ ਜਿਹੜਾ ਦੂਜਾ ਕੀਤਾ ਸੀ ਉਹ ਅਸੀਂ ਇਹ ਜਿਹੜਾ ਹੈਗਾ ਰਿਕਵਰ ਕੀਤਾ ਇਹਨਾਂ ਕੋਲੋਂ ਜੀ ਕਿੰਨਾ ਮੈਡਮ ਅੱਜ ਕੀ ਕੱਟਾ ਰਿਕਵਰ ਕੀ ਕੀ ਕੀਤਾ ਜੇ ਇੱਕ ਆ ਇੱਕ ਤਾਂ ਹੀ ਪਹਿਲਾਂ ਵਿਕਰਮ ਪੱਟੀ ਕੋ ਪਿਸਟਲ ਕੀਤਾ ਦੂਸਰਾ ਹੋਣਾ ਸੀ ਜਿਹੜਾ ਜਸ਼ਨ ਕੋਲੋਂ ਕੀਤਾ ਹੈਗਾ ਮਨਪ੍ਰੀਤ ਜਸ਼ਨ ਕੋਲੋਂ ਕੀਤਾ ਇਹ ਕੱਟਾ ਕੀਤਾ ਤੇ ਇੱਕ ਜਿਹੜੇ ਹੈਗੇ 10 ਰੌਂਦ ਕਿਤੇ ਹੁਣ ਤੇ ਨਾਲ ਇੱਕ 에어 ਗਨ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਇਹ ਦਿਨ ਮੈਡਮ ਸ਼ਾਇਆ ਸਾਹਿਬ ਬਿਲਕੁਲ ਇਹੋ ਜੀ ਗੱਲ ਹੈਗੀ ਹੈ ਜੀ ਇਹਨਾਰੇ ਲੜਾਈਆਂ ਝਗੜੇ ਕਰਨ ਵਾਸਤੇ ਲੁੱਟਾਂ ਖਮਾਂ ਕਰਨ ਵਾਸਤੇ ਜਿਹੜੇ ਹੈਗੇ ਆ ਇਹ ਸਾਰਿਆਂ ਦਾ ਇੱਕ ਗੈਂਗ ਆ ਉਧਰ ਸਾਰਿਆਂ ਦਾ ਇਕੱਠਿਆਂ ਦਾ ਗੈਂਗ ਸੀਗਾ ਜਿਹੜੇ ਕਿ ਹੁਣ ਕਈ ਕੁਝ ਤੇ ਸਾਨੂੰ ਉਹਨਾਂ ਦੇ ਐਡਰੈਸ ਵੀ ਨਹੀਂ ਸਾਰੇ ਕਲੀਅਰ ਹੋਏ ਹੈਗੇ ਉਹ ਉਤੋਂ ਵਾਲੀ ਪੁਲਿਸ ਨੂੰ ਜਿਹੜੇ ਲੜਿੰਦੇ ਹੈਗੇ ਆ ਜਿਹੜਾ ਪਰ ਸਾਡੇ ਨਾਲ ਲੜਿੰਦਾ ਸੀ ਅਸੀਂ ਉਹਨੂੰ ਕਰ ਲੈ ਹੈਗਾ ਸਾਨੂੰ ਮਨਪ੍ਰੀਤ ਉਰਫ ਜਸਨ ਜਿਹੜਾ ਹੈਗਾ ਟਾਲੀਪਿੰਡ ਦਾ ਰਹਿਣ ਵਾਲਾ ਹੈਗਾ ਅਸੀਂ ਉਹਨੂੰ ਪ੍ਰੋਟੈਕਸ਼ਨ ਅਰੰਟ ਤੇ ਹਸ਼ਿਆਰਪੁਰ ਜੇਲ੍ਹ ਚੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ ਇਹਦੀ ਪੁਛਗਿਸ਼ ਦੇ ਵਿੱਚ ਅਸੀਂ ਇੱਕ ਦੇਸੀ ਪਿਸਟਲ ਕੱਟਾ ਜ ਨੂੰ ਕਹਿੰਦੇ ਤੇ 10 ਰੌਂਦ ਇੱਕ 에ਅਰ ਗਨ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਆ ਜੀ ਇਹਦੇ ਵਿੱਚ ਸਾਡੇ ਧਾਰੀਵਾਲ ਥਾਣੇ 'ਚ 91 ਨੰਬਰ ਮੁਕਦਮਾ 29824 ਨੂੰ 2554 98 ਦਾ ਇੱਕ ਪਰਚਾ ਦਰਜ ਹੋਇਆ ਸੀ ਜਿਹਦੇ ਵਿੱਚ ਵਿਕਰਮ ਭੱਟੀ ਜਿਹੜਾ ਹੈਗਾ ਸੀ ਉਹਦੇ ਕੋਲੋਂ ਇਹ ਰਿਕਵਰ ਕੀਤਾ ਸੀ ਉਹਦੀ ਫਿਰ ਪੁਸ਼ਕਿਸ਼ ਵਿੱਚ ਇਹ ਸਾਨੂੰ ਉਹਨੇ ਦੱਸਿਆ ਵੀ ਮੈਂ ਜਿਹੜਾ ਹੈਗਾ ਵਾ ਉਹਨੇ ਇੱਥੇ ਆਂਦਾ ਸੀਗਾ ਉਹ ਇਹਦੇ ਨਾਲ ਰਿਲੇਸ਼ਨ ਸੀਗੇ ਭੱਟੀ ਦੇ ਨਾਲ ਜਸ਼ਨ ਦੇ ਇੱਥੇ ਆਂਦਾ ਸੀਗਾ ਉਹਦੇ ਕੋਲੋਂ ਹੀ ਮੈਂ ਲਿਆ ਹੈਗਾ ਫਿਰ ਉਹਦੀ ਨਿਸ਼ਾਨ ਉਹਦੇ ਬਿਆਨਾਂ 'ਚ ਆਪਣਾ ਨਾਮ ਜਦ ਕੀਤਾ ਇਹਨੂੰ ਫਿਰ ਅਸੀਂ ਇਹਨੂੰ ਹੁਣ ਪ੍ਰੋਫੈਕਸ਼ਨ ਵਾਰੰਟ ਤੇ ਲੈ ਕੇ ਆਏ ਜਿੰਨੇ ਸਾਨੂੰ ਹੁਣ ਆ ਜਿਹੜੇ ਹੈਗਾ ਰਿਕਵਰ ਕਰਾਇਆ ਇਹਦੇ ਵਿੱਚ ਇਹ ਟਾਂਡੇ ਥਾਣੇ ਚ ਵੀ ਜਿਹੜਾ ਅਸੀਂ ਵੈਪਨ ਰਿਕਵਰ ਕੀਤਾ ਟਾਂਡੇ ਥਾਣੇ ਵਿੱਚ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਵਾ ਇਹ 183 ਐਫ ਆਰ 78 ਜਵੀ ਨੂੰ 109 35 ਬੀ ਐਨ ਐਸ ਦੇ ਤਹਿਤ ਇੱਕ ਪਰਚਾ ਦਰਜ ਹੋਇਆ ਜਿਹੜਾ ਇਹਨਾਂ ਨੇ ਇਸ ਵਾਰਦਤ ਦੇ ਵਿੱਚ ਵੈਪਨ ਕੱਟਾ ਜਿਹੜਾ ਦੂਜਾ ਕੀਤਾ ਸੀ ਉਹ ਅਸੀਂ ਇਹ ਜਿਹੜਾ ਹੈਗਾ ਰਿਕਵਰ ਕੀਤਾ ਇਹਨਾਂ ਕੋਲ ਜੀ ਕਿੰਨਾ ਮੈਡਮ ਅੱਜ ਕੀ ਕਾ ਰਿਕਵਰ ਕੀ ਕੀ ਕੀਤਾ ਜੇ ਇੱਕ ਆ ਇੱਕ ਤਾਂ ਹੀ ਪਹਿਲਾਂ ਵਿਕਰਮ ਪੱਟੀ ਕੋ ਪਿਸਟਰ ਕੀਤਾ ਦੂਸਰਾ ਹੋਣਾ ਸੀ ਜਿਹੜਾ ਜਸ਼ਨ ਕੋਲੋਂ ਕੀਤਾ ਹੈਗਾ ਮਨਪ੍ਰੀਤ ਜਸ਼ਨ ਕੋਲੋਂ ਕੀਤਾ ਇਹ ਕੱਟਾ ਕੀਤਾ ਇੱਕ ਜਿਹੜੇ ਹੈਗੇ 10 ਰੌਂਦ ਕਿਤੇ ਹੁਣ ਤੇ ਨਾਲ ਇੱਕ 에어 ਗਨ ਜਿਹੜੀ ਹੈਗੀ ਸੀ రికవర్ ਕੀਤੀ ਹੈ ਇਹ ਦਿਨ ਮੈਡਮ ਸ਼ਾਇਆ ਸਾਹਿਬ ਬਿਲਕੁਲ ਇਹੋ ਜੀ ਗੱਲ ਹੈਗੀ ਹੈ ਜੀ ਇਹਨਾਰੇ ਲੜਾਈਆਂ ਝਗੜੇ ਕਰਨ ਵਾਸਤੇ ਲੁੱਟਾਂ ਖੋਹਾਂ ਕਰਨ ਵਾਸਤੇ ਜਿਹੜੇ ਹੈਗੇ ਆ ਇਹ ਸਾਰਿਆਂ ਦਾ ਇੱਕ ਗੈਂਗ ਆ ਉਧਰ ਸਾਰਿਆਂ ਦਾ ਇਕੱਠਿਆਂ ਦਾ ਗੈਂਗ ਸੀਗਾ ਜਿਹੜੇ ਕਿ ਹੁਣ ਕੋਈ ਕੁਝ ਤੇ ਸਾਨੂੰ ਉਹਨਾਂ ਦੇ ਐਡਰੈਸ ਵੀ ਨਹੀਂ ਸਾਰੇ ਕਲੀਅਰ ਹੋਏ ਹੈਗੇ ਉਹ ਉਤੋਂ ਵਾਲੀ ਪੁਲਿਸ ਨੂੰ ਜਿਹੜੇ ਲੜਿੰਦੇ ਹੈਗੇ ਆ ਜਿਹੜਾ ਪਰ ਸਾਡੇ ਨਾਲ ਲੜਿੰਦਾ ਸੀ ਅਸੀਂ ਉਹਨੂੰ ਕਰ ਲਿਆ ਹੈਗਾ